Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਮੌਜੂਦਾ ਹਾਲਾਤਾਂ ਤੇ ਰਚੀ ਡਾਕਟਰ ਮਲਕੀਤ ਸਿੰਘ ਪੱਟੀ ਹੋਰਾਂ ਦੀ ਲਿਖੀ ਕਹਾਣੀ, ਜਿਸ ਦਾ ਸਿਰਲੇਖ ਹੈ ਲਾਸ਼ਾਂ ਦੇ ਟੁਕੜੇ। ਜੰਗ ਚੱਲ ਰਹੀ ਸੀ। ਦੋਵੇਂ ਦੇਸ਼ਾਂ ਦੇ ਜਵਾਨ ਫੌਜੀ ਆਪੋ ਆਪਣੇ ਦੇਸ਼ ਦੀ ਰੱਖਿਆ ਲਈ ਬਹਾਦਰੀ ਦਿਖਾਉਂਦੇ ਹੋਏ ਜੂਝ ਰਹੇ ਸਨ। ਇੱਕ ਮੋਰਚੇ ਤੇ ਭਾਰਤੀ ਫੌਜ ਦਾ ਇੱਕ ਨਾਇਕ ਮੇਲਾ ਰਾਮ ਦੁਸ਼ਮਣ ਦੇ ਘੇਰੇ ਦੇ ਵਿੱਚ ਆ ਗਿਆ। ਆਪਣੇ ਸਾਥੀ ਮੇਲਾ ਰਾਮ ਦੀ ਜਾਨ ਨੂੰ ਖਤਰੇ ਵਿੱਚ ਵੇਖ ਕੇ ਹਵਾਲਦਾਰ ਸ਼ੇਰ ਮੁਹੰਮਦ ਖਾਨ ਅੱਗੇ ਵਧਿਆ ਅਤੇ ਉਹ ਐਲ ਐਮ ਜੀ ਦੇ ਨਾਲ ਪਾਕਿਸਤਾਨੀ ਫੌਜ ਤੇ ਉਸਨੇ ਹਮਲਾ ਕਰ ਦਿੱਤਾ ਤਾਂ ਜੋ ਉਹ ਮੇਲਾ ਰਾਮ ਨੂੰ ਬਚਾ ਸਕੇ। ਇਹ ਸਭ ਕੁਝ ਵੇਖਦੇ ਹੋਏ ਭਾਰਤੀ ਫੌਜ ਦਾ ਸੂਬੇਦਾਰ ਮਹਿੰਦਰ ਸਿੰਘ ਵੀ ਗ੍ਰਨੇਡ ਤੇ ਕਾਰਬਾਈਨ ਲੈ ਕੇ ਆਪਣੇ ਸਾਥੀਆਂ ਦੀ ਮਦਦ ਲਈ ਉੱਥੇ ਪਹੁੰਚ ਗਿਆ। ਦੁਸ਼ਮਣ ਨਾਲ ਲੜਦੇ ਹੋਏ ਇਹ ਤਿੰਨੋਂ ਭਾਰਤੀ ਜਵਾਨ ਸ਼ਹੀਦ ਹੋ ਗਏ। ਮੇਲਾ ਰਾਮ ਹਿੰਦੂ, ਸ਼ੇਰ ਮੁਹੰਮਦ ਖਾਨ ਮੁਸਲਮਾਨ ਤੇ ਸੂਬੇਦਾਰ ਮਹਿੰਦਰ ਸਿੰਘ ਸਿੱਖ। ਤੇ ਪਾਕਿਸਤਾਨੀ ਏਅਰ ਫੋਰਸ ਦੀ ਬੰਬਾਰੀ ਨੇ ਇਹਨਾਂ ਤਿੰਨਾਂ ਜਵਾਨਾਂ ਦੀਆਂ ਲਾਸ਼ਾਂ ਨੂੰ ਟੁਕੜੇ-ਟੁਕੜੇ ਕਰ ਦਿੱਤਾ ਤੇ ਇਹਨਾਂ ਨੂੰ ਜਿਸ ਤਰ੍ਹਾਂ ਅਲੱਗ ਕਰਨਾ ਮੁਸ਼ਕਲ ਸੀ। ਕਿਸੇ ਦਾ ਪੈਰ, ਕਿਸੇ ਦੇ ਸਿਰ, ਕਿਸੇ ਦੀਆਂ ਉਂਗਲਾਂ, ਕਿਸੇ ਦੇ ਪੋਟੇ ਸਭ ਖਿੱਲਰ ਗਏ ਸਨ, ਕੀਮਾ ਕੀਮਾ ਹੋ ਗਏ ਸਨ। ਅੰਤਮ ਅਰਦਾਸ ਕਰਨ ਸਮੇਂ ਤਿੰਨਾਂ ਲਾਸ਼ਾਂ ਨੂੰ ਕਿਵੇਂ ਪਹਿਚਾਣਿਆ ਜਾਵੇ, ਇਹਨਾਂ ਸ਼ਹੀਦਾਂ ਨੂੰ ਕਿਵੇਂ ਸਪੁਰਦੇ ਖਾਕ ਜਾਂ ਨਜ਼ਰ ਆਤਸ਼ ਕੀਤਾ ਜਾਵੇ? ਇਸ ਦੇ ਲਈ ਇਹਨਾਂ ਤਿੰਨਾਂ ਜਵਾਨਾਂ ਦੇ ਪਰਿਵਾਰਕ ਮੈਂਬਰਾਂ ਤੇ ਉਹਨਾਂ ਦੀਆਂ ਮਾਵਾਂ ਨੂੰ ਮਿਲਾਇਆ ਬੁਲਾਇਆ ਗਿਆ, ਕਿਉਂਕਿ ਮਾਂ ਸਰੀਰ ਦੀ ਸ਼ਨਾਖਤ ਛੇਤੀ ਕਰ ਲੈਂਦੀ ਹੈ ਤੇ ਜਨਮ ਦੇਣ ਵਾਲੀਆਂ ਮਾਵਾਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਟੁਕੜੇ ਪਹਿਚਾਣ ਕੇ ਅਲੱਗ-ਅਲੱਗ ਨਾ ਕਰ ਸਕੀਆਂ। ਫੈਸਲਾ ਇਹ ਹੋਇਆ ਕਿ ਇਹਨਾਂ ਤਿੰਨਾਂ ਹੀ ਜਵਾਨਾਂ ਦੀਆਂ ਦੇਹਾਂ ਦਾ ਇੱਕ ਹਿੱਸਾ ਜੋ ਮੁਸਲਮਾਨ ਭਾਈਚਾਰੇ ਦੇ ਜਵਾਨ ਦਾ, ਉਸ ਨੂੰ ਦਫਨਾ ਦਿੱਤਾ ਜਾਵੇ ਤੇ ਬਾਕੀ ਜੋ ਹਿੱਸਾ ਹੈ ਹਿੰਦੂ ਤੇ ਸਿੱਖ ਭਾਈਚਾਰੇ ਨੂੰ ਉਹਨਾਂ ਦੇ ਸੰਸਕਾਰ ਲਈ ਦੇ ਦਿੱਤਾ ਜਾਵੇ। ਪਰ ਇਹ ਗੱਲ ਅਖੌਤੀ ਧਰਮਾਂ ਦੇ ਠੇਕੇਦਾਰਾਂ ਪੁਜਾਰੀਆਂ ਨੂੰ ਮਨਜ਼ੂਰ ਨਹੀਂ ਸੀ। ਪੰਡਤ ਨੇ, ਭਾਈ ਸਾਹਿਬ ਨੇ ਤੇ ਮੁੱਲਾ ਜੀ ਨੇ ਇਹ ਪੇਚ ਫਸਾ ਲਿਆ ਕਿ ਸਾਡੇ ਧਰਮ, ਮਜ਼ਹਬ ਤੇ ਰਸਮਾਂ ਰੀਤਾਂ ਅਲੱਗ-ਅਲੱਗ ਨੇ, ਅਸੀਂ ਇਹਨਾਂ ਤਿੰਨਾਂ ਦਾ ਆਖਰੀ ਕਿਰਿਆ ਕਰਮ ਕਿਸ ਤਰ੍ਹਾਂ ਕਰਾਂਗੇ? ਅੰਤ ਇਹਨਾਂ ਤਿੰਨਾਂ ਜਵਾਨਾਂ ਦੇ ਤੇ ਇਹਨਾਂ ਤਿੰਨਾਂ ਜਵਾਨਾਂ ਨੂੰ ਆਪਣੇ ਬੱਚਿਆਂ ਦੇ ਕੱਦ ਕਾਠ ਤੇ ਹਿਸਾਬ ਦੇ ਨਾਲ ਹੱਡੀਆਂ ਅਲੱਗ-ਅਲੱਗ ਕਰਨ ਲਈ ਕਿਹਾ ਗਿਆ। ਨਾ ਚਾਹੁੰਦਿਆਂ ਹੋਇਆਂ ਵੀ ਇਹਨਾਂ ਤਿੰਨਾਂ ਜਵਾਨਾਂ ਦੀਆਂ ਮਾਵਾਂ ਨੂੰ ਪੁੱਤਰਾਂ ਦੀਆਂ ਲਾਸ਼ਾਂ ਦੇ ਟੁਕੜੇ ਅਲੱਗ-ਅਲੱਗ ਕਰਨੇ ਪਏ। ਉਹ ਜਵਾਨ ਤੇ ਉਹਨਾਂ ਦੀਆਂ ਮਾਵਾਂ ਉਹਨਾਂ ਦੀਆਂ ਹੱਡੀਆਂ ਤੇ ਮਾਸ ਨਾ ਵੰਡ ਸਕੀਆਂ, ਪਰ ਉਹ ਧਰਮਾਂ ਦੇ ਅਖੌਤੀ ਠੇਕੇਦਾਰਾਂ ਨੇ ਇਹਨਾਂ 'ਚ ਵੰਡ ਪਾ ਦਿੱਤੀ। ਇਹ ਹੈ ਮਜ਼ਹਬ ਦਾ ਮਾੜਾ ਪੱਖ। ਜਿਵੇਂ ਲਿਖਤਮ ਸੀ ਡਾਕਟਰ ਮਲਕੀਤ ਸਿੰਘ ਪੱਟੀ, ਤਰਨਤਾਰਨ, ਪੰਜਾਬ।
ਸੋ ਇਹ ਕਹਾਣੀ ਹੈ ਲਾਸ਼ਾਂ ਦੇ ਟੁਕੜੇ। ਇਸੇ ਤਰ੍ਹਾਂ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਮਾਤਾ ਨੂੰ ਕਿਸੇ ਨੇ ਪੁੱਛਿਆ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਦਾ ਬੁੱਤ ਜਿੱਥੇ ਵੀ ਲੱਗਦਾ ਇਕੱਠਿਆਂ ਲੱਗਦਾ। ਇੱਕ ਵਾਰੀ ਜਦੋਂ ਉਹਨਾਂ ਦਾ ਬੁੱਤ ਕਿਸੇ ਨੇ ਅਲੱਗ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਸ਼ਹੀਦ ਆਜ਼ਮ ਦੀ ਮਾਤਾ ਨੇ ਵੀ ਉਜ਼ਰ ਕੀਤਾ ਸੀ ਕਿ ਮੇਰੇ ਤਿੰਨੇ ਪੁੱਤਰਾਂ ਦੇ ਬੁੱਤ ਅਲੱਗ-ਅਲੱਗ ਨਾ ਕੀਤੇ ਜਾਣ। ਪਰ ਆਖਰ ਮਜ਼ਹਬਾਂ ਦੀ ਵੰਡ, ਪਾਕਿਸਤਾਨ ਦੇ ਸ਼ਾਦਮਾਨ ਚੌਕ ਦੇ ਵਿੱਚ ਕੱਲਿਆਂ ਸਰਦਾਰ ਭਗਤ ਸਿੰਘ ਦਾ ਬੁੱਤ ਲੱਗ ਰਿਹਾ, ਜਿਹੜਾ ਕੱਟੜਪੰਥੀ ਨਹੀਂ ਲਾਉਣ ਦੇ ਰਹੇ। ਉਹ ਰਾਜਗੁਰੂ ਤੇ ਸੁਖਦੇਵ ਜੀ ਦਾ ਬੁੱਤ ਹਰਗਿਜ਼ ਨਹੀਂ ਲਾਉਣ ਦੇਣਗੇ, ਉਹ ਭਗਤ ਸਿੰਘ ਦੇ ਬੁੱਤ ਤੇ ਵੀ ਕਿੰਤੂ ਕਰਦੇ ਨੇ। ਸੋ ਇਹ ਸ਼ਹੀਦ ਨੇ ਜਿਹੜੇ ਮਜ਼ਹਬਾਂ ਤੋਂ ਉੱਪਰ ਨੇ, ਮੁਲਕਾਂ ਦੇ ਲਈ ਇਹ ਜ਼ਿਆਦਾ ਜਾਨਾਂ ਵਾਰਦੇ ਨੇ, ਇਹ ਮੁਲਕ ਨੂੰ ਮਜ਼ਹਬ ਤੋਂ ਉੱਪਰ ਮੰਨਦੇ ਨੇ, ਭਾਵੇਂ ਉਹ ਦੇਸ਼ ਦੇ ਸ਼ਹੀਦ ਹੋਣ, ਦੇਸ਼ ਦੇ ਕੁਝ ਵਾਹਦ ਪੱਤਰਕਾਰ ਹੋਣ ਜਿਹੜੇ ਮਜ਼ਹਬ ਨੂੰ ਪਿੱਛੇ ਤੇ ਮੁਲਕ ਨੂੰ ਅੱਗੇ ਰੱਖਦੇ ਨੇ, ਮਾਨਵਤਾ ਨੂੰ ਅੱਗੇ ਰੱਖਦੇ ਨੇ। ਤੇ ਇਸੇ ਤਰ੍ਹਾਂ ਜਵਾਨ ਨੇ ਜਿਹੜੇ ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਦੀ ਰਾਖੀ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੰਦੇ ਨੇ। ਸਿਜਦਾ ਸਲੂਟ ਇਹਨਾਂ ਜਵਾਨਾਂ ਨੂੰ। ਸਾਡੇ Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਤੁਸੀਂ ਭਾਰਤੀ ਸਮੇਂ ਮੁਤਾਬਕ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਲਾਈਵ ਸੁਣਦੇ ਹੋ ਰੇਡੀਓ 'ਤੇ। ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ ਲਾਈਵ। ਗੱਲਬਾਤ ਕਰਨ ਲਈ ਪਟਿਆਲਾ ਇੰਡੀਆ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਤੁਸੀਂ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ ਅਤੇ ਇਸੇ ਹੀ ਨੰਬਰ 'ਤੇ ਆਪਣੇ ਵੀਡੀਓ ਪ੍ਰੋਗਰਾਮ ਹੁੰਦੇ ਨੇ ਕੁਛ, ਉਹਨਾਂ ਦਾ ਲਿੰਕ ਅਤੇ ਇਹਨਾਂ ਆਡੀਓ ਪ੍ਰੋਗਰਾਮਾਂ ਦਾ ਲਾਈਵ ਦਾ ਲਿੰਕ ਵੀ ਮੰਗਵਾ ਸਕਦੇ ਹੋ। ਪਾਖਰ ਸਿੰਘ ਕਹਿੰਦੇ ਸਾਡੇ ਪਿਤਾ ਜੀ ਉੜਾਪੜ ਪਿੰਡ ਦੇ ਵਿੱਚ ਪਚਾਨਵੇਂ ਛਿਆਨਵੇਂ ਤੋਂ ਇਹ ਕਸ਼ਮੀਰ ਵਾਲਾ ਲਸਣ ਲਾ ਰਹੇ ਨੇ, ਪਰ ਦੋ ਹਜ਼ਾਰ ਅੱਠ ਦੇ ਵਿੱਚ ਪਿਤਾ ਜੀ ਦੇ ਜਾਣ ਤੋਂ ਬਾਅਦ ਇਹ ਬੰਦ ਕਰ ਦਿੱਤਾ ਸੀ। ਇਹ ਲਸਣ ਬਹੁਤ ਵਧੀਆ, ਕੀਮਤ ਇਸ ਦੀ ਚੰਗੀ ਮਿਲ ਜਾਂਦੀ ਹੈ, ਦਵਾਈਆਂ ਦੇ ਵਿੱਚ ਇਹ ਕਸ਼ਮੀਰੀ ਲਸਣ ਵਰਤਿਆ ਜਾਂਦਾ ਹੈ। ਸੋ ਜ਼ਰੂਰ ਇਹ ਚੀਜ਼ਾਂ ਲਾਉਣੀਆਂ ਚਾਹੀਦੀਆਂ ਨੇ ਜੋ ਪੋਲੇ ਮਾਜਰਾ ਸਾਹਿਬ ਨੇ ਲਾਇਆ ਹੋਇਆ। ਸੋ ਲਓ ਦੋਸਤੋ, ਫਿਰ ਇਸ ਦੇ ਨਾਲ ਹੀ ਹੁਣ ਵਕਤ ਤੁਹਾਡੇ ਤੋਂ ਵਿਦਾਇਗੀ ਦਾ, ਅਤੇ ਅੱਜ ਰਣਜੀਤ ਸਿੰਘ ਕੁੱਕੀਗਿੱਲ ਹੋਰਾਂ ਨਾਲ ਗੱਲਬਾਤ ਕਰਾਂਗੇ ਅਤੇ ਉਸ ਦਾ ਲਿੰਕ ਵੀ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਤੁਹਾਡੇ ਵੀਰਾਂ ਦੇ ਬਹੁਤ ਸਾਰੇ ਕਮੈਂਟ ਆਏ। ਸੋ ਮਜ਼ਹਬਾਂ ਦੀ ਸੌੜੀ ਰਣਨੀਤੀ ਤੋਂ ਉੱਪਰ ਉੱਠ ਕੇ ਮੁਲਕਾਂ ਨੂੰ ਪਿਆਰ ਕਰੋ, ਮਾਨਵਤਾ ਨੂੰ ਪਿਆਰ ਕਰੋ, ਅਫਵਾਹਾਂ ਤੋਂ ਬਚੋ। ਸੋਸ਼ਲ ਮੀਡੀਆ ਕਈ ਵਾਰੀ ਸ਼ੋਸ਼ਣ ਮੀਡੀਆ ਬਣ ਜਾਂਦਾ, ਉਸ ਤੋਂ ਵੀ ਸਤਰਕ ਰਹੋ। ਇਸ ਦੇ ਨਾਲ ਹੀ ਹੁਣ ਆਪਣੇ ਦੋਸਤ Parminder Singh Tiwana ਨੂੰ ਇੱਥੇ ਹੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।